ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇ ਐਸ ਪੰਚ ਕਾਲੇ ਕੇ। ਅੱਜ ਸਵਾਗਤ ਹੈ ਜੀ ਤੁਹਾਡਾ ਬੱਕਰੀਆਂ ਦੀ ਮੰਡੀ 'ਚ। ਆਪਾਂ ਪਹਿਲੀ ਵਾਰ ਬੱਕਰੀਆਂ ਦੀ ਮੰਡੀ ਵਿੱਚ ਪਹੁੰਚੇ ਹਾਂ ਧਨੌਲੇ, ਇਹ ਧਨੌਲਾ ਮੰਡੀ ਦੇ ਵਿੱਚ ਹਨਾ। ਤੇ ਆ ਵੀ ਬਾਈ ਆਏ ਨੇ, ਪੁੱਛਦੇ ਆ, ਕਰਦੇ ਆ ਗੱਲਬਾਤ ਬਾਈ ਨਾਲ। ਇੱਕ ਤਾਂ ਤੁਸੀਂ ਬੱਕਰੀ ਦੇਖ ਸਕਦੇ ਹੋ ਨਾ। ਅੱਛਾ, ਆਹ ਬੱਕਰੀ ਛੋਟੀ ਹੈ ਬਾਈ?
ਹਾਂ ਵੀਰੇ।
ਹਨਾ। ਅੱਛਾ, ਨਸਲ ਨੁਸਲ ਦੀ ਆਪਾਂ ਗੱਲ ਕਰੀਏ, ਇਹ ਕਿਹੜੀ ਨਸਲ ਹੁੰਦੀ ਹੈ ਬਾਈ? ਬੀਟਲ।
ਬੀਟਲ ਆ ਬਾਈ।
ਅੱਛਾ, ਇਹ ਬੀਟਲ ਨਸਲ ਦੀ ਬੱਕਰੀ ਹੈ ਨਾ। ਸੂਣ ਵਾਲੀ ਹੈ?
ਹਾਂ, ਗੱਭਣਾ ਤਿੰਨ ਮਹੀਨੇ ਦੀ।
ਤਿੰਨ ਮਹੀਨਿਆਂ ਦੀ ਗੱਭਣ ਹੈ, ਠੀਕ ਹੈ।
ਹਾਂਜੀ।
ਬਾਕੀ ਆ ਵੀ ਤੁਸੀਂ ਲੈ ਕੇ ਆਏ ਹੋ ਹਨਾ, ਨਿੱਕੇ ਨਿੱਕੇ ਹਨਾ, ਬੜੇ ਸੋਹਣੇ ਪਿਆਰੇ ਮੇਮਣੇ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਇਹ ਸਾਰੇ ਬੱਕਰੇ ਆ ਕਿ ਪ- ਪੱਠਾਂ ਨੇ ਬਾਈ?
ਪੱਠ ਇੱਕ ਆ, ਬੱਕਰੀ ਆ ਬਾਕੀ।
ਬਾਕੀ ਸਾਰੇ ਬੱਕਰੀ ਨੇ ਹਨਾ। ਤੇ ਅਹ, ਜੇ ਆਪਾਂ ਇਹਨਾਂ ਦੀ ਉਮਰ ਦੀ ਗੱਲ ਕਰੀਏ, ਕਿੰਨੀ ਕਿੰਨੀ ਕੁ ਉਮਰ ਹੋਊਗੀ?
ਇਹ ਦੋ ਦੋ ਢਾਈ ਢਾਈ ਮਹੀਨੇ ਦੀ।
ਦੋ ਦੋ ਢਾਈ ਢਾਈ ਮਹੀਨਿਆਂ ਦੇ ਨੇ ਹਨਾ।
ਹਾਂਜੀ।
ਤੇ ਕਿਹੜੇ ਪਿੰਡੋਂ ਆਏ ਹੋ ਬਾਈ ਫਿਰ ਤੁਸੀਂ?
ਭੈਣੀ ਭੈਣੀ।
ਭੈਣੀ ਫੱਤੇ ਤੋਂ ਹਨਾ। ਤੇ ਪਹਿਲਾਂ ਵੀ ਆਉਂਦੇ ਹੋਵੋਗੇ ਮੰਡੀਆਂ ਤੇ?
ਪਹਿਲਾਂ ਵੀ ਆਉਂਦੇ ਜੀ।
ਅੱਛਾ, ਤੇ ਕਿਵੇਂ ਰਹਿੰਦੀ ਹੈ ਫਿਰ ਇਹ ਮੰਡੀ?
ਵਧੀਆ, ਠੀਕ ਹੈ ਜੀ।
ਵਧੀਆ ਠੀਕ ਹੈ। ਜਿਵੇਂ ਹੁਣ ਇਹ ਨਵੀਂ ਮੰਡੀ ਲੱਗਣ ਲੱਗੀ ਆਪਾਂ ਕਹਿ ਦਈਏ ਨਾ, ਵਧੀਆ ਰਹਿੰਦੀ ਹੈ ਨਾ ਮੰਡੀ।
ਬਹੁਤ ਵਧੀਆ ਜੀ।
ਤੇ ਸੇਲ ਪਸ਼ੂ ਤੁਸੀਂ ਇੱਥੋਂ ਲੈ ਕੇ ਵੀ ਜਾਂਦੇ ਹੋ, ਵੇਚ ਕੇ ਵੀ ਜਾਂਦੇ ਹੋ ਹਨਾ। ਤੇ ਠੀਕ ਹੈ, ਹੁਣ ਤੁਸੀਂ ਆਹ ਲੈ ਕੇ ਆਏ ਹੋ ਨਾ, ਇਹਦਾ ਵੀ ਕੋਈ ਲੱਗਿਆ ਹਲੇ ਤੱਕ ਮੁੱਲ ਬੜੀ ਕੋਈ?
ਨਹੀਂ, ਹਜੇ ਆਏ ਰੁਕੀ ਆ ਗਏ।
ਹਲੇ ਤਾਂ ਆਈ ਹੋ ਹਨਾ। ਕਿੱਥੇ ਤੱਕ ਇਹ ਵੇਚਣ ਦਾ ਕੋਈ ਬਣਾਇਆ ਇਰਾਦਾ ਫਿਰ?
ਇਹਦਾ ਬਾਈ ਹਜ਼ਾਰ ਰੁਪਏ ਮੁੱਲ ਕੀਤਾ।
ਬਾਈ ਹਜ਼ਾਰ ਰੁਪਏ ਮੁੱਲ ਕੀਤਾ ਤੁਸੀਂ। ਬਾਕੀ ਦੇਖਦੇ ਆ ਨਾ ਮੰਡੀ 'ਚ ਵੀ ਕੀ ਗੱਲਬਾਤ ਹੈਗੀ। ਦੇਖ ਸਕਦੇ ਹੋ ਬਾਈ। ਨੰਬਰ ਵਗੈਰਾ ਬਾਈ ਤੁਹਾਡਾ, ਜੇ ਕੋਈ ਮਤਲਬ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹੇ ਹਨਾ?
ਨੱਬੇ ਚਾਰ ਸਤਾਰਾਂ ਜੀ।
ਨੱਬੇ ਚਾਰ ਸਤਾਰਾਂ ਪਚਾਨਵੇਂ ਪੰਜ ਸੌ ਛੇ ਹਨਾ।
ਪਚਾਨਵੇਂ ਪੰਜ ਸੌ ਛੇ।
ਭੈਣੀ ਕਿਹੜਾ ਪਿੰਡ ਦੱਸਿਆ?
ਭੈਣੀ ਫੱਤਾ ਜੀ।
ਭੈਣੀ ਫੱਤਾ ਬਾਈਆਂ ਦਾ ਪਿੰਡ ਹੈ। ਜੇ ਬਾਈਆਂ ਨਾਲ ਕੋਈ ਗੱਲਬਾਤ ਕਰੀ ਹੁੰਦੀ ਹੈ ਹਨਾ, ਕੋਈ ਪਸ਼ੂ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ, ਤਾਂ ਵੀ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਆ। ਆਹ ਦੇਖ ਸਕਦੇ ਹੋ, ਲੈ ਕੇ ਆਏ ਨੇ ਬਾਈ। ਕਿੱਥੇ ਕੁ ਤੱਕ ਹੁੰਦਾ ਬਾਈ, ਜਿਵੇਂ ਹੁਣ ਮੇਮਣੇ ਦੀ ਆਪਾਂ ਇੱਕ ਦੀ ਗੱਲ ਕਰੀਏ, ਇੰਨੀ ਕੁ ਉਸ ਦਾ ਵੀ ਕਿ
ਇਹ ਮੇਮਣਾ ਮੇਮਣਾ ਦੇਖ ਜੀ।
ਜਿਵੇਂ ਹੁਣ ਮੰਨ ਲਓ ਚਲੋ ਆਪਾਂ ਇੱਕ ਨੌਲੇਜ ਵਾਸਤੇ, ਜਿਵੇਂ ਕੋਈ ਵੀਡੀਓ ਦੇਖਦੇ ਨੇ ਜਿਹੜੇ ਬੰਦੇ ਹਨਾ, ਉਹਨਾਂ ਨੂੰ ਐ ਨੌਲੇਜ ਪਤਾ ਲੱਗ ਜਾਂਦਾ ਬਾਈ ਵੀ ਹੁਣ ਮੰਨ ਕੇ ਚੱਲੋ ਆਹ ਮੇਮਣਾ ਹਨਾ, ਉਮਰ ਤਾਂ ਤੁਸੀਂ ਸਾਰਿਆਂ ਦੀ ਦੱਸੋ ਹੀ ਆ ਹਨਾ, ਵੀ ਆਹ ਜਿਵੇਂ ਆਹ ਉਮਰ ਹੈ ਹੁਣ, ਆਹ ਆਪਾਂ ਬਲੈਕ ਕਲਰ ਦਾ ਦੇਖ ਰਹੇ ਹਾਂ ਨਾ, ਕਾਲੇ ਰੰਗ ਦਾ।
ਹਾਂਜੀ, ਹਾਂਜੀ।
ਇਹ ਹੁਣ ਜੇ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਦਾ ਵਿਕ ਜੂਗਾ ਅੰਦਾਜ਼ਾ, ਚਲੋ ਤੁਹਾਡਾ ਰੇਟ ਮੈਂ ਕਿੰਨੇ ਦਾ?
ਪੰਜ ਪੰਤਾਲੀ।
ਅੱਛਾ, ਪੰਤਾਲੀ ਸੌ ਪੰਜ ਹਜ਼ਾਰ ਰੁਪਏ ਤੱਕ ਦਾ ਰੇਟ ਹੁੰਦੇ ਨੇ ਹਨਾ। ਬਾਕੀ ਚਲੋ ਮੌਕੇ ਤੇ ਹੋ ਜਾਂਦੀ ਹੁੰਦੀ ਹੈ ਗੱਲਬਾਤ ਹਨਾ।
ਚੱਲ ਮੇੜ ਉਹਨਾਂ ਨੇ ਦੂਰ ਬਹੁਤ ਲੈ ਕੇ ਜਾਣੇ ਨੇ, ਖਰਚਾ ਬਹੁਤ ਪੈ ਜੂ ਉਹਨਾਂ ਨੂੰ।
ਤੁਸੀਂ ਨੇ ਮਿਲਣਾ ਹੈ। ਨਾ ਮੇਰਾ ਹੱਕ ਰੱਖਿਓ ਨਾ ਆਪਦਾ ਰੱਖਿਓ, ਬਸ ਜਿੰਨਾ ਮਾਲ ਹੈਗਾ। ਇਹ ਮੂੰਹ ਤਾਂ ਨਹੀਂ ਬੋਲਦੀਆਂ ਕੋਈ।
ਹੂੰ।
ਮੂੰਹੋਂ ਤਾਂ ਤੈਂ ਬੋਲਣਾ ਹੈ।
ਮੈਂ ਉਹ ਬੋਲਣਾ ਮੈਂ ਹੀ ਹੈ ਨਾ, ਤੂੰ ਮੈਂ ਜਦੋਂ ਮੰਗੇ ਤੂੰ ਮੈਨੂੰ ਕੱਟ ਦੇ ਹਜ਼ਾਰ ਖੰਡ।
ਆਹ ਖੜੀਆਂ ਨੇ ਬਈ ਹੈ।
ਸਮੇਂ ਤੇ ਹੋਰ ਹੋ
ਜੇ ਤਾਂ ਹਜ਼ਾਰ ਖੰਡ ਰੱਖ ਕੇ ਤੂੰ ਦੱਸਿਆ ਹੁੰਦਾ, ਪਰ ਹਜ਼ਾਰ ਖੰਡ ਘੱਟ ਕਹਿ ਵੀ ਦਿੰਦੇ।
ਆ ਜਾ ਫਿਰ।
ਇੱਧਰ ਕਿੱਧਰ ਜੋ ਵੀਡੀਓ ਵਾਲਾ ਤੇਰੇ ਉੱਤੇ।
ਗੱਲਬਾਤ ਗੱਲਬਾਤ ਹੋ ਰਹੀ ਹੈ ਤੇ ਨਾ ਸਾਰਿਆਂ ਦੇ ਕਹਿੰਦਾ ਬਾਈ, ਕਹਿੰਦਾ ਸਾਹਮਣੇ ਗੱਲ ਕਰ ਹਨਾ, ਸਾਹਮਣੇ ਉਹ ਕਰ।
ਚਲੋ ਪਹਿਲਾਂ ਹਾਂ।
ਤੇ ਚੈੱਕ ਚੁੱਕ ਬਾਈ ਕਰ ਰਹੇ ਨੇ।
ਇਹ ਬਾਈ ਮਹਾਰਾਸ਼ਟਰ ਤੋਂ ਆਇਆ ਹੋਇਆ ਬਾਈ।
ਅੱਛਾ ਜੀ।
ਪ੍ਰਕਾਸ਼ ਚਹਾਲ ਇਹਦਾ ਨਾਂ ਆ।
ਠੀਕ ਹੈ ਜੀ।
ਠੀਕ ਹੈ, ਤੇ ਇਹ ਮਾਲ ਲੈਂਦਾ ਵਧੀਆ।
ਠੀਕ ਹੈ ਜੀ।
ਠੀਕ ਹੈ, ਅੱਜ ਵੀ ਮੰਡੀ ਤੇ ਪਹੁੰਚੇ, ਆਪਾਂ ਦਾ ਬਾਈ ਦਾ ਧੰਨਵਾਦ ਕਰਦੇ ਪਹੁੰਚਣ ਤੇ।
ਧੰਨਵਾਦ ਕਰਦੇ ਹਾਂਜੀ।
Welcome ਕਰਦੇ ਆ ਤੇ ਹੁਣ ਆ ਸੌਦੇ ਤੇ ਆਜੋ।
ਤੇ।
ਕੀ ਮੰਗ ਰਿਹਾ ਬਾਈ?
ਮੈਂ ਤਾਂ ਬਿਆਲੀ ਹਜ਼ਾਰ ਮੰਗੇ ਵੀਰੇ ਜੋੜੇ ਦਾ।
ਬਿਆਲੀ ਹਜ਼ਾਰ ਜੋੜੇ ਦਾ?
ਹਾਂ।
ਕਿਹੜਾ ਪਿੰਡ ਆ ਬਾਈ ਦਾ?
ਆਪਣਾ ਬਰਨਾਲਾ ਹੀ ਹੈ ਬਸ ਲਾ ਵੀ।
ਬਰਨਾਲਾ ਹੀ ਆ। ਆਉਨੇ ਹੋ ਹਰ ਮੰਡੀ ਤੇ?
ਹਰ ਮੰਡੀ, ਕੋਈ ਮੰਡੀ ਨਹੀਂ ਛੱਡਦੇ।
ਅੱਛਾ, ਹੁਣ ਦੇਖਦੇ ਆ ਬਾਈ ਸੌਦਾ ਕਰ ਰਿਹਾ ਬਿ- ਅ, ਬਿਆਲੀ
ਤੁਹਾਨੂੰ ਪਤਾ ਵੱਡੇ ਭਾਈ ਕੀ ਪੱਠ ਦਾ ਮੁੱਲ ਮੰਗਿਆ ਪੱਚੀ ਹਜ਼ਾਰ, ਕੋਈ ਬੜਾ ਨਹੀਂ ਮੰਗਿਆ ਹੈਗਾ।
ਦੇਖਦੇ ਆ ਬਾਈ ਕਿੱਥੇ ਕੁ ਸੌਦਾ ਟੁੱਟਦਾ ਹਨਾ। ਤੇ
ਇਹ ਹੁਣ ਠੰਡ ਨਾਲ ਬੰਨਿਆ ਪਈਆਂ ਵਿਚਾਰੀਆਂ।
ਹਲੇ ਮੰਡੀ ਦੇ ਵਿੱਚ ਬਾਈ ਪਹੁੰਚੀ ਆ ਹੁਣ
ਜਾਇ ਜਾ।
ਤੁਸੀਂ ਬਾਈ ਕੱਟ ਦੇ ਤਾਂ ਹੋਰ ਕੀ ਹੈ, ਪੰਜ ਚਾਰ ਸੌ ਰੁਪਏ ਤੁਸੀਂ ਤੁਹਾਡਾ ਦੱਸਣ ਦਾ ਹੱਕ ਹੈਗਾ।
ਹਾਂ,
ਇੱਕੋ ਹੀ ਗੱਲ ਦੱਸ।
ਹੋਰ ਯਾਰ,
ਹੋਰ ਰਾਹ ਪਾ ਮੜੀ ਗੱਲ।
ਲੈ ਬਾਈ ਮਾਰੋ ਫਿਰ ਟੱਕ ਹਨਾ, ਵੀ ਇੰਨੇ ਦੀਆਂ ਬਾਈ ਆਪਾਂ ਲੈ ਸਕਦੇ ਆ, ਤੇ ਨਹੀਂ ਫਿਰ ਆਪਾਂ ਨੇ ਮੰਡੀ ਦਾ ਰਾਜਾ ਸੱਦਣਾ ਪਊਗਾ, ਚਾਚਾ ਸਦੀਕ। ਤੇ ਬਾਕੀ ਬਾਈ ਵੀ ਕੋਈ ਘੱਟ ਨਹੀਂ ਕਿਸੇ ਤੋਂ ਹਨਾ। ਤੇ
ਲਾਓ ਜੀ ਪ੍ਰਧਾਨ ਜੀ, ਕੀ ਲਾਉਂਦੇ ਹੋ?
ਆਓ ਆਪ
ਕਹੋ ਤਾਂ ਸੀ ਕੁਛ।
ਮੈਂ ਬਿਆਲੀ ਮੰਗੇ, ਚਾਲੀ ਦੀਆਂ ਲੈ ਜਾ। ਇਹ ਪੰਦਰਾਂ ਦੀ ਪਾ ਲਓ, ਪੱਚੀ ਦੀ ਪਾ ਲਓ। ਮੈਂ ਤਾਂ ਮੁੱਲ ਜ਼ਿਆਦਾ ਮੈਨੂੰ ਦੱਸ ਦੂੰ।
ਸਾਈ ਕੱਢ ਕੇ ਲਾਓ ਕੁਛ।
ਸਾਈ ਸੂਈ ਫੜਾਓ ਫਿਰ।
ਨਿੰਮੇ ਬਾਈ ਫਿਰ ਕਰਦੇ ਢਾਹ ਬੰਨ।
जो चाहिए आपको कैसे लगता है?
ਸਾਈ ਕੱਢ ਕੇ ਲਾਓ ਮਾੜਾ ਕੁਛ।
हमें आपका हिसाब नहीं ना, हमें क्या पता आपका क्या खर्चा पड़ता है क्या था, आप अपने हिसाब से बोलो।
ਕੋਈ ਮੈਂ ਗਲਤ ਮੁੱਲ ਮੰਗਿਆ?
हाँ ठीक है।
ਜਾਂ ਪੱਠਾ ਇਹਨਾਂ ਕੋਈ ਮਾੜੀ ਹਾਂਜੀ ਇੱਕ ਰੁਪਿਆ ਕਰੋ, ਕੋਈ ਗੁੱਸਾ ਇੱਕ ਰੁਪਿਆ ਲਾ ਦੋ ਤੇ ਕੋਈ ਗੁੱਸਾ
बीस हजार रुपये की जोड़ी दे। बीस हजार। ਹੈ? ਫਿਰ ਕੋਈ ਗੱਲ ਦੱਸ ਯਾਰ, ਕੱਲ ਨੂੰ ਤੀਹ ਚਾਲੀ ਰੁਪਏ ਚੱਕਰਾਂ ਚ ਪਏ ਤੂੰ ਯਾਰ ਤੂੰ।
ਅਠੱਤੀ ਦੀਆਂ ਪਾ ਲਓ ਹੋਰ।
ਹੈਲੋ।
ਲਓ ਜੀ, ਅਠੱਤੀ ਤੇ ਗੱਲ ਆ ਗਈ। ਕਿੰਨੇ ਦੀਆਂ ਬਾਈ ਕਿਹਾ?
ਇੱਕੀ ਹਜ਼ਾਰ ਦੀਆਂ। ਇੱਕੀ ਹਜ਼ਾਰ ਦੀਆਂ।
ਇੱਕੀ ਹਜ਼ਾਰ ਦੀਆਂ।
ਇੱਥੇ ਜਾਂਦੇ ਨਹੀਂ ਬਣਦੀਆਂ, ਮੈਨੂੰ ਆਪ ਨੂੰ ਨਹੀਂ ਜਾਂਦੀਆਂ ਪਈਆਂ ਹੈਗੀਆਂ, ਕਸਮ ਨਾਲ ਗੱਲ ਹੈ।
ਤੂੰ ਰੋਟੀ ਛੱਡ ਕੇ ਯਾਰ ਦੇ ਦੇ, ਆਪਦੀ ਵੀ ਰੋਟੀ ਰੱਖ ਲੈ, ਰੋਟੀ ਰੱਖ ਲੈ ਤੂੰ।
ਨਹੀਂ, ਅਰੇ ਇੱਕੀ ਹਜ਼ਾਰ ਨੂੰ ਕੌਣ ਅਸੀਂ ਪੱਠਾਂ ਦੂੰਗੀਆਂ? ਤੁਸੀਂ ਆਪ ਸਿਆਣੇ ਹੋ, ਮੰਡੀਆਂ ਫਿਰਦੇ ਆਪਾਂ।
ਦੇਣੇ ਕਹਿੰਦੇ ਇੱਕੋ ਗੱਲ ਦੱਸ, ਇੱਕੋ ਹੀ ਗੱਲ ਦੱਸ ਦੇ ਸਾਨੂੰ।
ਦੇਣੀਆਂ ਦੱਸ,
ਨਿਮੇੜ।
ਨਹੀਂ ਬਣਦੀਆਂ।
ਤੇਈ ਤੇ ਗੱਲ ਪਹੁੰਚ ਗਈ ਜੀ, ਬਾਈ ਮੰਗਦਾ ਚਾਲੀ।
ਨਹੀਂ ਬਣਦੀ।
ਉਧਰੋਂ ਤੇਈ।
ਠੀਕ ਹੈ।
ਨਹੀਂ ਬਣਦੀ, ਮੈਨੂੰ ਨਹੀਂ ਬਣਦੀਆਂ, ਪਤਾ ਨਹੀਂ ਬਣਦੀਆਂ, ਕਸਮ ਨਾਲ ਗੱਲ ਹੈ।
ਠੀਕ ਹੈ। ਓ
ਮਾੜਾ ਐ ਟੇਢਾ ਐ ਹੋ ਜਾਊ।
ਲੈਂਦੇ ਮੇਰੇ। ਕਸਮ ਨਾਲ ਗੱਲ ਹੈ, ਨਹੀਂ ਬਣਦੀਆਂ।
ਕੀ ਰਹਿ ਗਿਆ ਤੈਨੂੰ?
ਉੱਥੇ ਨਹੀਂ ਬਣਦੀਆਂ।
ਤੇਈ ਕਹਿ
ਤੇਈ।
ਕਾਹਦਾ ਕਿਹੜੀ ਦਾ?
ਆ ਜੋੜੇ ਦਾ, ਜੋੜੇ ਦਾ।
ਜੋੜੀ ਦਾ।
ਹਾਂ, ਚਾਲੀ ਮੰਗਦਾ, ਤੇਈ ਲੱਗ ਗਿਆ।
ਕੱਲ ਲੈਂਦੇ ਮਹਿੰਗੀਆਂ ਪੱਠਾਂ, ਲੇਕਿਨ ਨਾਲੇ ਕੁਛ ਨਹੀਂ ਪਤਾ, ਪੱਲੇ ਪੈਂਦੇ।
ਕੀ ਲਾਇਆ ਕੀ ਲਾਇਆ ਤੂੰ?
ਤੇਈ ਲਾਇਆ ਨਹੀਂ, ਤੇਈ ਲੈ ਫੜ, ਲੈ ਫੜ ਹੁਣ ਇੱਕ ਮਿੰਟ,
ਤੇਈ, ਤੇਈ ਲਾਤਾ।
ਕੋਈ ਹਾਂ।
ਦੇਣੀ ਆਉਣਗੇ ਦੇ ਦੀ ਨਾ ਸੀ। ਲੈ ਦੇ ਲੈ, ਆ ਲੈ ਪੱਚੀ ਦੀਆਂ ਹੋ ਗਈਆਂ।
ਨਹੀਂ ਦੇਣੀ ਪੱਚੀ ਦੀ।
ਲੈ ਦੇਖ ਲੈ।
ਫੇਰ ਕੀ ਰਹਿ ਗਿਆ ਹੁਣ?
ਪੱਠਾਂ ਮਹਿੰਗੇ ਲੈਂਦੇ ਕਸਮ ਨਾਲ ਗੱਲ।
ਕੀ ਲਾਇਆ?
ਉੱਥੇ ਨਹੀਂ ਪਹੁੰਚਦਾ।
ਪਰਲੀ ਸਾਈਡ ਹੋ ਜਾ ਯਾਰ।
ਮੈਂ ਪੱਚੀ ਕਹਿਦਾ ਯਾਰ ਹੁਣ।
ਹਾਂ ਤੇਰਾ ਇਰਾਦਾ ਕੀ ਹੈ ਵੀ ਹੁਣ ਦੱਸੀ ਕਰਾ। ਹਾਂ ਉਹ ਉਹਨਾਂ ਗੱਲਾਂ ਨੂੰ ਛੱਡ।
ਅਠੱਤੀ ਦੇ ਦੇ, ਮੈਂ ਕਿਹਾ ਹੋਰ
ਨਹੀਂ, ਇੱਕ ਮਿੰਟ ਉਹ ਗੱਲ ਸੁਣ, ਵੇਚਣੀ ਹੈ ਕਿ ਕੱਲ ਨੂੰ ਤੁੰਗ ਵਾਲੀ ਪਾਉਣੀ ਹੈ?
ਸੈਂਤੀ ਦੀਆਂ ਪਾ ਲਓ। ਮੈਂ ਵੇਚਣ ਨੂੰ ਮੰਡੀ ਲੈਂਦੀਆਂ ਨੇ, ਹੋਰ ਦੱਸ।
ਮੈਂ ਕਹਿੰਦਾ ਸੀ ਤੁੰਗ ਵਾਲੀ ਵਾਸਤੇ ਇੱਥੋਂ ਹੋਰ ਲੈ ਕੇ ਵੇਚ ਲੈਂਦਾ, ਇਹਨਾਂ ਨੂੰ ਇੱਥੇ ਵੇਚ ਦੇ।
ਉਹ ਨਹੀਂ ਵੀਰ, ਮਾਲ ਦਾ ਮੁੱਲ ਵਿਕੂ ਫੇਰ ਹੀ ਵੇਚਾਂਗੇ ਤੂੰ।
ਕਿੰਨੇ ਦੀਆਂ?
ਹੋਰ ਮੈਨੂੰ ਨਹੀਂ ਪੁੱਛਿਆ ਨਾ।
ਇੱਕੋ ਹੀ ਦੱਸ ਕਿੰਨੇ ਦੀਆਂ? ਹਾਂ ਨਾ, ਮੈਂ ਤਾਂ ਇੱਕੋ ਹੀ ਕਹੂੰਗਾ ਤੁਹਾਨੂੰ।
ਛੱਤੀ ਦੀਆਂ ਪਾ ਲੈ ਜਾ, ਛੱਡ।
ਤੀਹ ਤੋਂ ਅੰਦਰ ਕਿੰਨੀਆਂ ਹੈ?
ਤੀਹ ਤੋਂ ਅੰਦਰ ਨਹੀਂ।
ਇੱਧਰਲੇ ਪਾਸੇ ਹੋ।
ਨਹੀਂ ਬਣਨੀ।
ਉੱਧਰ ਭੂਮੀ ਬਣਦੀ ਹੈ।
ਸਾਹਮਣੇ ਹੋ ਜਾ, ਸਾਹਮਣੇ। ਹਾਂ, ਇੱਕ ਚ ਵੱਜ।
ਰੁਕ ਜਾ। ਕੀ ਲਾ ਸਤਾਈ ਦਾ ਹੈ ਨਾ?
ਪੱਚੀ ਲਾਇਆ, ਪੱਚੀ।
ਲਾਉਣ ਨੂੰ ਭਾਵੇਂ ਇੱਕ ਰੁਪਇਆ ਲਾ ਦੇ, ਕੋਈ ਗੱਲ ਨਹੀਂ।
ਆ ਪਕੜ, ਆ ਤਾਂ ਫੜ ਲਾ ਤੂੰ।
ਲੈ ਫੜ ਨੂੰ ਪੱਠਾਂ ਲੈ।
ਉਹ ਖੁੱਲ ਗਈ, ਲੈ ਫੜ।
ਹੁਣ ਤਾਂ ਫੜ ਲਾ।
ਹੁਣ ਤੈਨੂੰ ਜਾਇਜ਼ ਮੁ- ਮੁੱਲ ਲਾਉਣਾ ਵਾ ਬਾਰਾਂ ਤੇ ਚੌਦਾਂ ਛੱਬੀ।
ਨਹੀਂ ਦੇਣਾ।
ਬਾਰਾਂ ਤੇ ਚੌਦਾਂ ਛੱਬੀ।
ਨਹੀਂ ਦੇਣੀ, ਚੌਦਾਂ ਨਹੀਂ ਨਹੀਂ ਮੈਂ ਨਹੀਂ ਦੇਣੀ।
ਬੋਲ। ਬੋਲ। ਫੇਰ ਕੀ ਧਿਆਨ ਆ ਹੁਣ? ਕੀ ਰਹਿ ਗਿਆ ਫਿਰ ਹੁਣ?
ਸਾਰਾ ਹੀ ਕੁਝ ਪਿਆ ਹੈਗਾ।
ਜੇ ਤਾਂ ਵੇਚਣੀਆਂ ਤਾਂ ਵੇਚਣ ਵਾਲੇ ਪਾਸੇ ਆ ਜਾ।
ਵੇਚ ਲੈਂਦੇ ਮੈਂ।
ਹਾਂ, ਕਿੰਨੇ ਦੀਆਂ ਵੇਚੇਗਾ ਹਨਾ?
ਤੇ ਸੱਤੀ ਦੇ ਨੂੰ ਕਹੇਗਾ ਪੰਜ ਸੌ ਕੱਢ ਦੇ ਜਾਂ ਸਾਢੇ ਪੈਂਤੀ।
ਛੱਤੀ। ਅੱਛਾ, ਇੱਕ ਮਿੰਟ ਸੁਣ, ਇੱਧਰ ਸੁਣ, ਲਾਈਵ ਚੱਲੀ ਜਾਂਦਾ, ਇੰਨੇ ਬੰਦੇ ਸਾਰੇ ਸਿਆਣੇ ਖੜੇ ਆਪਣੇ ਦੋਨਾਂ ਤੋਂ।
ਹਾਂ ਹਾਂ।
ਠੀਕ ਹੈ ਕਿ ਨਹੀਂ? ਆਪਾਂ ਪਹਿਲਾਂ ਬਲਦਾ ਤੇ ਤੁਸੀਂ ਕਰਦੇ ਸੀ, ਅਸੀਂ ਗਾਈਆਂ ਮੱਝਾਂ ਦਾ ਕਰਦੇ ਹਾਂ।
ਕਰਦੇ ਸੀ,
ਜਿਹੜੇ ਆਹ ਕੰਮ ਕਰਦੇ ਇਹਨਾਂ ਨੂੰ ਪੁੱਛ ਲੈ ਵੀ ਇਹ ਮਾਲ ਕਿੰਨੇ ਦਾ।
ਇਹ ਮਾਲ ਤਾਂ ਬਈ ਪਤਾ ਤੂੰ ਚੀਜ਼ ਵੀ ਦੇਖਣਾ ਕਹਾਂ
ਨਹੀਂ, ਤੂੰ ਐਂ ਦੱਸ ਵੀ ਮਾਲ ਕਿੰਨੇ ਦਾ ਹੈ? ਮਾਲ ਦੱਸ ਕਿੰਨੇ ਦਾ। ਇੰਨੇ ਬੰਦੇ ਖੜੇ ਆ ਜਿਹੜੇ ਕੰਮ ਕਰਦੇ ਆ।
ਪੱਠ ਵੀ ਦੇਖ।
ਸਰਪੰਚ ਸਾਹਿਬ ਆਇਓ ਤੁਸੀਂ ਅੱਜ।
ਪੱਚੀ ਹਜ਼ਾਰ ਦੀ
ਸ਼ਿੰਗਾਰ ਤੂੰ ਆ, ਦੱਸੀ ਕਿੰਨਾ?
ਕੀ ਮੁੱਲ ਸ਼ਿੰਗਾਰ ਦੱਸ, ਪੱਠਾਂ ਵੀ ਦੇਖ।
ਛੱਤੀ ਦਾ ਮਾਲ ਹੈਗਾ, ਦੱਸ ਦੇ। ਨਹੀਂ, ਕਿਵੇਂ ਲਾਉਣਾ ਹੈ? ਲਾਉਣਾ ਕਿਵੇਂ ਹੈ? ਛੱਤੀ ਨਹੀਂ, ਛੱਤੀ ਬਣਾਉਣਾ ਕਿਵੇਂ ਹੈ?
ਕਿੰਨੇ ਲਾ ਤੂੰ ਤੂੰ
ਫਸ ਗਏ ਸਿੰਘ।
ਇਹ ਬੰਦੇ ਮਹਾਰਾਸ਼ਟਰ ਤੋਂ ਆਏ ਆ।
ਪਤਾ ਖਰਚਾ ਪੈਣਾ ਹੈਗਾ।
ਇਹਨਾਂ ਨੂੰ ਕਿੰਨਾ ਖਰਚਾ ਪੈਣਾ?
ਇੱਥੇ ਜਾ ਕੇ ਸੌਦਾ ਟੁੱਟਦਾ। ਬਾਈ ਨੇ ਬਿਆਲੀ ਮੰਗਿਆ ਤੇ ਛੱਤੀ ਤੱਕ ਗੱਲ ਪਹੁੰਚ
ਫਿਰ ਤੂੰ ਐਂ- ਮੈਨੂੰ ਐ ਤਾਂ ਦੱਸ ਦੇ ਵੀ ਛੱਤੀ ਦੀਆਂ ਬਣਾਉਣਾ ਕਿਵੇਂ ਹੈ, ਇਹਨੂੰ ਕਿੰਨੇ ਦੀ ਬਣਾਉਣਾ, ਇਹਨੂੰ ਕਿੰਨੇ ਦੀ ਬਣਾਉਣਾ ਪਹਿਲਾਂ।
ਮੈਂ ਤਾਂ ਬਣੀ ਬੈਠਾ, ਤੂੰ ਬਣਾ, ਮੈਂ ਤਾਂ ਬਣਾਇਆ ਹੋਇਆ।
ਮੈਂ ਤਾਂ- ਮੈਂ ਤਾਂ ਬਣਾਤੀ
ਪਤਾ ਹੈ ਹੈ ਨਾ ਗੱਲ।
ਇਹ ਤਾਂ ਵੀਹ
ਮੈਂ ਤਾਂ ਬਣਾਤੀ ਫਿਰ।
ਆਹੀ ਗੱਲ ਕਹੀ ਕਿ ਵੀਹ ਦੀ ਸੋਲਾਂ ਦੀ ਪਾ ਲਾ ਬਸ।
ਸੋਲਾਂ ਦੀ ਆ ਕਿਵੇਂ ਹੋ ਜੂ, ਆ ਵੀਹ ਦੀ ਕਿਵੇਂ
ਉਹ ਤਾਂ ਦੇਖਣਾ ਹੈ ਹੁਣ, ਹੈ ਨਾ ਗੱਲ।
ਲੱਗਦਾ ਉੱਥੇ ਪਿਸ਼ਾਬ ਕਰਦੀ।
ਤੇ ਪੱਚੀ ਦੀ ਮੈਂ ਕਿਵੇਂ ਹੋ ਜੂਗੀ? ਜੇ ਬਾਰਾਂ ਸਾਢੇ ਬਾਰਾਂ ਬਾਰਾਂ ਦੱਸ ਕਿੱਥੇ ਮਿਲ ਜਾਣਗੇ ਮੈਨੂੰ ਦੱਸ, ਮੈਂ ਹਜ਼ਾਰ ਰੁਪਏ ਹੋਰ ਲੈ ਲੂੰਗਾ।
ਮੈਂ ਤਾਂ ਛੱਬੀ ਕਿਹਾ।
ਕਹਿਣ ਨੂੰ ਭਾਵੇਂ ਪੰਜ ਕਹਦੇ, ਕਹਿਣ ਦਾ ਨਹੀਂ ਦੇਣੀ ਹੈ।
ਸਾਢੇ ਛੱਬੀ ਦੀਆਂ ਦੇ। ਬਾਰਾਂ ਤੇ ਪੰਦਰਾਂ ਸਤਾਈ, ਉਹ ਚੱਕ, ਨਹੀਂ ਤਾਂ ਫਿਰ ਤੇਰੀ ਮਰਜ਼ੀ ਆ ਜਾ।
ਸਤਾਈ।
ਚਲੋ ਜੀ, ਸਤਾਈ ਤੱਕ ਗੱਲ ਬਣੀ ਹੈ ਤੇ ਹਰੇ ਪਰ ਨਹੀਂ ਹੋਈਆਂ। ਆਹ ਬੱਕਰੀਆਂ ਨੇ ਤੁਸੀਂ ਦੇਖ ਸਕਦੇ ਹੋ। ਪੱਠਾਂ ਨੇ ਉਹ ਬਾਈ ਨੇ ਬਿਆਲੀ ਮੰਗਿਆ ਸੀ, ਛੱਬੀ ਤੱਕ ਬਾਈ ਦਾ ਰੇਟ ਲੱਗ ਗਿਆ ਸੀ, ਪਰ ਨਹੀਂ ਛੱਡੀਆਂ। ਬਾਈ ਕਹਿੰਦਾ ਵੀ ਮੇਰੀਆਂ ਇਹ ਮ, ਜਿਹੜੀਆਂ ਪੱਠਾਂ ਨੇ ਮਹਿੰਗੀਆਂ ਨੇ ਹਨਾ, ਤੇ ਛੱਬੀ ਤੱਕ ਛੱਬੀ ਤੱਕ ਲਾਤਾ ਸੀ ਨਾ ਬਾਈ ਉਹਨਾਂ ਨੇ।
ਸਤਾਈ ਲਾਉਂਦੇ ਨੇ ਬਾਈ।
ਸਤਾਈ ਲਾਉਂਦੇ ਸੀਗੇ।
ਹਾਂ।
ਤੇ ਅੱਛਾ ਵੀ ਨਹੀਂ ਵਾਲੇ ਮਤਲਬ ਗੱਲ ਬਣੀ ਹੈ ਨਾ।
ਆਪਣੇ ਮਹਿੰਗੇ ਲੈਂਦੇ, ਘੱਟ ਨਾ ਕਿਵੇਂ ਦੇ ਦਿਆਂਗੇ ਆਪਾਂ?
ਠੀਕ ਹੈ ਠੀਕ ਹੈ, ਉਹ ਤਾਂ ਬਾਈ ਤੇ- ਤੇਰਾ ਮਾਲ ਆ ਹਨਾ।
ਜੇ ਰੋਟੀ ਨਹੀਂ ਫੜਾਉਂਦੇ ਆਪਾਂ ਕੀ ਕਰਨਾ ਰੱਖ ਕੇ।
ਤੂੰ ਆਪ- ਠੀਕ ਹੈ ਠੀਕ ਹੈ ਠੀਕ ਹੈ।
ਫਿਰ ਪੰਡ ਨਹੀਂ, ਫਿਰ ਪੰਡ ਚੋਰ ਦੇ ਘਰੀ ਵਗ ਜਾ
ਮਨਾ ਐਵੇਂ ਹੁਣ ਨਹੀਂ ਆ ਯਾਰ, ਹਟ ਜਾ।
ਨਾਲੇ ਚੋਰ ਨੂੰ ਹਿੰਮਤ ਨਾ ਕਰਨੀ ਪਵੇ।
ਹਿੰਮਤ ਨਹੀਂ ਯਾਰ, ਮੈਂ ਤਾਂ ਕਹਿੰਦਾ ਜਦੋਂ ਮਹੀਨੇ ਨੂੰ ਕੋਈ ਲੋੜ ਆ ਪੈਸਿਆਂ ਦੀ, ਉਦੋਂ ਯਾਰ ਮੇਰੇ ਪੈਸੇ ਦੇ ਦੂ ਇਹ। ਮੈਂ ਮੈਂ ਸਾਨੂੰ ਕੋਈ ਦੱਸੀ।
ਯਾਰ ਉਹ ਤਾਂ ਪਤਾ ਆਪਾਂ ਨੂੰ ਪਤਾ ਹੀ ਹੈ ਬੰਦੇ ਦਾ, ਉਹ ਹੋਇਆ ਇਹ ਹੋਇਆ, ਇਹ ਤਾਂ ਪੈਸੇ ਤੈਨੂੰ ਕਰਾਰ ਤੋਂ ਪਹਿਲਾਂ ਆਉਣਗੇ ਤੇਰੇ।
ਉਹਦਾ ਜਿਹੜੇ ਬੰਦੇ ਤੇ ਯਕੀਨ ਹੁੰਦਾ ਹੈ, ਯਕੀਨ ਹੁੰਦਾ ਜਿਹੜੇ ਤੇ ਬਈ ਉਸੇ ਨੂੰ ਕਿਹਾ ਜਾਂਦਾ।
ਸ਼ਿੰਗਾਰ ਨੂੰ ਵੀ ਆਹ ਖੜਾਗਾ, ਇਹ ਵੀ ਇਹ ਵੀ ਲੈ ਜੇ ਮਹੀਨੇ ਦਾ ਤੇ।
ਪਤਾ ਹੈਗਾ ਸਾਰਾ ਦਾ ਪਤਾ ਹੈਗਾ।
ਤਿੰਨੇ ਬੰਦੇ ਖੜੇ ਯਾਰ, ਕਿਹੜਾ ਮਰਜੀ ਇੱਕ ਮਹੀਨੇ ਦਾ ਤੇ ਯਾਰ।
ਤੈਨੂੰ ਕਹਿਤਾ ਨੱਬੇ ਹਜ਼ਾਰ ਦੀਆਂ ਲੈ ਜਾਣਾ।
ਲੱਖ ਦੀਆਂ ਬੱਕਰੀਆਂ ਦੂੰ ਯਾਰ।
ਕਰ ਗੱਲ।
ਲੱਖ ਦੀਆਂ ਬੱਕਰੀ ਹੱਕ ਕਿਹੜਾ ਮਰਜੀ ਤੈਨੂੰ ਕਿਹੜਾ ਮਰਜੀ ਹੱਕ ਲੈ ਯਾਰ।
ਹੁਣ ਮੇਰਾ
ਲੈ ਵੀ ਲੱਖ ਤੇ ਆ ਗਈ ਗੱਲ।
ਐ ਹੁਣ ਮੈਂ ਆਪ ਦੀ
ਬੋਲੀ ਰਾਤੀ ਹੁਣ ਤਾਂ ਸਿੱਧੀ ਕਹਤਾ ਲੈ, ਜਿਹੜਾ ਮਰਜ਼ੀ ਲੈ ਜਾਓ।
ਹਾਂ, ਤੁਸੀਂ ਪਤਾ ਤੰਨੋ ਯਾਰ।
ਦੱਸਤੀ ਗੱਲ।
ਤੇ ਚਾਚਾ ਲੱਖ ਤਾਂ ਫਿਰ ਪਹਿਲਾਂ ਲੱਗ ਵੀ ਗਿਆ ਸੀ ਯਾਰ।
ਨਹੀਂ ਖੜ ਲੱਗ ਗਿਆ ਲੱਗ ਗਿਆ।
ਪਹਿਲਾਂ ਉਹ ਕੀਤਾ।
ਉਹਦਾ ਦੂਜੂ ਲਾ ਗਿਆ ਤੁਰਿਆ ਜਾਂਦਾ।
ਤੂੰ ਹੈਗਾ ਸ਼ਿੰਗਾਰ ਹੈਗਾ, ਇੱਕ ਆਹ ਖੜਾ ਗਾ ਰੂੜੇ ਵਾਲਾ, ਤਿੰਨੇ ਹੱਕਾਂ ਲੱਖ ਦੀਆਂ ਮੈਨੂੰ ਦੇ ਦਿਓ।
ਚੱਕ, ਹੋਰ ਵੀ ਜੇ ਕੋਈ ਹੈਗਾ ਉਹ ਹੱਥ ਖੜਾ ਕਰ।
ਲੈ ਵੀ ਆਹ ਬੱਕਰੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ ਹਨਾ, ਘੋੜਿਆਂ ਵਰਗੀਆਂ ਬੱਕਰੀਆਂ ਨੇ, ਘੋੜਿਆਂ ਵਰਗੀਆਂ ਬੱਕਰੀਆਂ ਨੇ। ਲੱਖ ਡੇਢ ਲੱਖ ਮੰਗਿਆ ਸੀ ਚਾਚੇ ਨੇ, ਹੁਣ ਆਫਰ ਕਰਤਾ ਵੀ ਇੱਕ ਲੱਖ ਰੁਪਏ ਦੀਆਂ ਜਿਹੜਾ ਮਰਜ਼ੀ ਲੈ ਜੇ ਹਨਾ।
ਨਗਦ ਲੈਣੇ?
ਨਗਦ ਨਿਬੇੜ ਫਿਰ।
ਹਾਂ, ਨਗਦ ਫਿਰ ਨਗਦ ਲੈਣੇ।
ਪੈਸੇ ਤਾਂ ਮੋੜਨੀ ਪੈਣਗੇ ਅਗਲੇ ਨੂੰ।
ਚਾਚਾ ਕਹਿੰਦਾ ਵਿਸ਼ਵਾਸ ਆ ਜਿਹੜੇ ਬੰਦਿਆਂ ਦੇ। ਇਧਰ ਆ ਬਾਈ ਖੜਾ ਹੈਗਾ, ਕਹਿੰਦਾ ਵੇਖਦੀ ਉਧਾਰ ਲੈ ਜਾਓ ਤਾਂ ਵੀ ਕੋਈ ਚੱਕਰ ਨਹੀਂ। ਤੇ
ਇਹ ਤਾਂ ਦੋਨੇ ਦੋਨੇ ਨੇ ਇੱਥੇ ਹੁਣ ਮੰਡੀ ਦੇ ਵਿੱਚ।
ਠੀਕ ਆ ਚਾਚਾ।
ਐ ਟਾਈਮ ਇੱਕ ਦਾ ਬੰਦਾ ਖੜਾਗਾ, ਇੱਕ ਬੰਦਾ ਆਹ ਖੜਾ, ਉਹਨੂੰ ਮੂੰਹ ਦਾ ਦਿਖਾ ਦੇ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਆ ਖੜਾ ਗਾ, ਆ ਖੜਾ ਗਾ।
ਹਾਂ। ਠੀਕ ਹੈ, ਠੀਕ ਹੈ।
ਤਿੰਨੇ ਬੰਦੇ ਨੇ ਯਾਰ।
ਹਾਂ।
ਲੱਖ ਦੇ ਬੱਕੇ ਦੂੰਗਾ ਤਿੰਨੇ ਕਿਹੜਾ ਮਰਜ਼ੀ ਚੱਕ ਲਈ ਯਾਰ।
ਠੀਕ ਹੈ ਜੀ, ਠੀਕ ਹੈ।
ਆਪਾਂ ਅੱਗੋਂ ਲੋਕ ਨਹੀਂ ਕਹਿੰਦੇ ਹੈਗੇ ਯਾਰ।
ਨਹੀਂ, ਇਹ ਤਾਂ ਦੇਖ ਬਈ, ਇੱਕ ਗੱਲ ਤਾਂ ਹੈਗੀ ਆ, ਚਾਚੇ ਨੇ ਤੁਹਾਡਾ ਮਾਨ ਵੀ ਰੱਖਿਆ, ਇੰਨੇ ਬੰਦਿਆਂ ਦੇ ਵਿੱਚੋਂ ਛਾਂਟ ਕੇ ਤਿੰਨ ਬੰਦਿਆਂ ਦਾ ਨਾਂ ਲੈਤਾ।
ਹਾਂ।
ਵੀ ਵਿਸ਼ਵਾਸ ਹੁੰਦਾ, ਯਕੀਨ ਹੁੰਦਾ ਕਿਸੇ ਬੰਦੇ ਤੇ, ਹਨਾ?
ਇਹ ਤਿੰਨੇ ਬੰਦੇ ਮੈਨੂੰ ਪੁੱਛ ਕੇ ਭਰੋਸਾ ਵੀ ਤਿੰਨੇ ਬੰਦੇ ਦੀ ਕੋਈ ਰਾਇ ਨਾ ਕਿਹੜਾ ਮਰਜ਼ੀ ਲੈ ਜੀ।
ਜਰਾ ਆਪਾਂ ਨੱਬੇ ਹਜ਼ਾਰ ਕਹਤਾ ਜੇ ਹਕਾਉਣੀਆਂ ਤਾਂ।
ਠੀਕ ਹੈ, ਠੀਕ ਹੈ, ਬਾਈ ਨੇ ਲਾਤਾ ਨੱਬੇ ਹਜ਼ਾਰ, ਗੱਲ ਅੜੀਆ ਬਾਈ ਮੈਂ ਕਰਾ ਦੇਗਾ ਤੂੰ ਗੱਲਬਾਤ।
ਕੰਮ ਕਾਹਨੂੰ ਚਾਚਾ ਉਹ ਕਰਦੇ?
ਹੈਂ? ਦੇਖ ਲਓ ਮਾੜਾ ਮੋਟਾ ਉਹ ਕਰਕੇ।
ਲੱਖ ਰੁਪਏ ਦੀਆਂ
ਨੱਬੇ ਦੀਆਂ ਤਾਂ ਮੇਰੀਆਂ ਹੋ ਗਈਆਂ, ਉਦੋਂ ਬਾਅਦ ਕਿਹਨੂੰ ਮਰਜ਼ੀ ਵੇਚਦੇ।
ਚਲ ਕੋਈ ਚੱਕਰ ਨਹੀਂ, ਨਹੀਂ ਵਿਕਣਗੀਆਂ ਬਈ ਹੁਣੇ ਕਿਹੜਾ
ਵਿਕਣੀਆਂ ਕਿਉਂ ਨਹੀਂ ਵਿਕਣੀਆਂ?
ਛੱਡ ਕੇ ਜਾਊਂ ਮੈਂ।
ਕਰੋ ਵਿਚਾਲੇ।
ਵਿਕੇ ਬਣਾ ਕੋਈ ਚੀਜ਼ ਰਹੀ ਆ?
ਚੱਲ ਤੁਹਾਡੀ ਮੈਂ ਇੱਜ਼ਤ ਕਰ ਤਿੰਨੇ ਬੰਦਿਆਂ ਦੀ।
ਨਹੀਂ, ਠੀਕ ਹੈ ਗੱਲ, ਆਪਾਂ ਵੀ ਤੇਰੀ
ਨਹੀਂ ਸਰ, ਚਲੋ ਜੇ ਮੈਂ ਘਰੇ ਸਾਰਾ ਕਹਿੰਦਾ ਮਰਜ਼ੀ ਸਾਰਾ ਤੁਹਾਨੂੰ ਵੀ ਇਹਨਾਂ ਨਹੀਂ ਬੁਲਾਉਂਦਾ ਹੈਗਾ ਯਾਰ।
ਓਏ ਐ ਤਾਂ ਭੈਣ ਨੇ ਪੱਲਾ ਦੀ ਚੱਕਾ, ਜੇ ਨਹੀਂ ਵਿਕਣਗੀਆਂ ਫੇਰ ਵੀ ਪੈਸੇ ਦੇ ਦਿਆਂਗੇ ਤੈਨੂੰ।
ਪੈਸੇ ਵਾਧੂ ਮੈਨੂੰ ਰੱਬ ਨਾਲ ਮੈਂ ਨਹੀਂ,
ਫੇਰ ਤੂੰ ਆਹ ਗੱਲ ਕੀ ਕਰਦਾ?
ਐ ਤਾਂ ਇੱਜ਼ਤ ਆ ਚਾਚੇ ਦੀ। ਬਾਈ ਕਹਿੰਦਾ ਗੱਲ ਹੈ ਕੋਈ ਯਾਰ, ਪੈਸਾ ਤਾਂ ਵੇਖਦੀ ਬਿਨਾਂ ਬੱਕਰੀਆਂ ਤੋਂ ਪੈਸੇ ਲੈ ਜਾ ਸਾਥੋਂ।
ਉਹ ਦੇ ਦੇ ਤੂੰ ਵਿੱਚੋਂ ਤੈਨੂੰ ਮੈਂ ਕਹੀ ਯਾਰ ਤੂੰ ਵੀ ਅੱਗਾ ਲੱਖ ਦੇ
ਦੇ ਦੇ ਸਹੀ ਆ, ਦੇ ਦੇ ਨੱਬੇ ਜਾਂ ਇਕਾਨਵੇਂ ਹਜ਼ਾਰ ਨੇ ਦੇ ਯਾਰ, ਜਾ।
ਕਿਉਂ ਦੇ ਦੇਣਾ ਕਿਉਂ ਕਿਉਂ
ਵਿਚਾਲੇ ਕਰ ਰਮੂ ਓਏ।
ਜਾਂ ਕਹਿ
ਵਿਚਾਲੇ ਕਰ।
ਨਾ ਨਾ।
ਨਿੰਮੋ ਆ ਜਾ ਬਾਈ ਇੱਧਰ ਨੂੰ ਮੜਾ ਜਾ।
ਇਕਾਨਵੇਂ ਹਜ਼ਾਰ ਨੇ ਦੇ, ਜੇ ਮੁੱਕਰੇ ਤਾਂ ਗੱਲ ਕਰੀ। ਇਕਾਨਵੇਂ ਹਜ਼ਾਰ ਦੇ ਦੇ ਚਾਹੀ।
ਦੇ ਦੇ
ਕਿਉਂ ਚਾਚਾ?
ਉਹ ਦੇ ਦੇ ਮੈਨੂੰ ਤੈਨੂੰ ਵੀ ਪਤਾ ਕਿੰਨਾ ਹੁੰਦਾ ਗਾ।
ਨੱਬੇ ਤੇ ਨੱਬੇ ਤੇ ਇੱਕ ਕਹਿੰਦੇ ਆ ਚਾਚਾ।
ਮੈਂ ਹਜ਼ਾਰ ਹਜ਼ਾਰ ਦੇ ਮੂੰਹ ਲੱਗੂ ਮੈਂ। ਉਹ ਜਾ ਜਾ ਪਰੇ ਯਾਰ।
ਲੱਖ ਦੀਆਂ ਨੇ, ਲੱਖ ਦੇ ਦੇ।
ਸਹੀ ਗੱਲ ਅਗਲਾ।
ਚੱਲ ਪੱਤੇ ਨਾਲ ਹੀ ਕਰਦੇ ਯਾਰ।
ਪੱਤੇ ਨਾਲ
ਕਰਦੇ ਪੱਤੇ
ਜਾ ਚੰਗਾ ਬੰਦਾ ਬਾਈ। ਹਾਂ
ਮੈਂ ਉਹਨਾਂ ਨੂੰ ਨਹੀਂ ਪੁੱਛਦਾ।
ਹਾਂ ਹਾਂ ਚਾਚਾ।
ਠੀਕ ਆ। ਸੱਤ ਹਜ਼ਾਰ ਘੱਟ ਲੱਖ ਦੀਆਂ ਦੇ ਚੱਕ।
ਦੇਖ
ਚੱਕ।
ਠੀਕ ਨਾ ਗੱਲ ਠੀਕ ਆ, ਕੋਈ ਏਡੀ ਉਹ ਨਹੀਂ ਹੈਗੀ। ਤਰਾਨਵੇਂ ਦੀਆਂ ਕਹਿੰਦਾ ਬਾਈ, ਤਰਾਨਵੇਂ ਤਰਾਨਵੇਂ ਕਹਿੰਦਾ ਚਾਚਾ। ਉਹਨੂੰ ਪਹਿਲਾਂ ਬਾਈ, ਪਹਿਲਾਂ ਚਾਚੇ ਨੂੰ ਪਹਿਲਾਂ ਤਰਾਨਵੇਂ ਸਮਝਾਓ ਤੇ ਤਿੰਨ ਤਿੰਨ ਤੇ ਨੱਬੇ
ਓ ਜੰਟੇ ਜੰਟੇ ਉਰੇ ਆ ਬਾਈ, ਨਾਲ ਹੀ ਬੱਕਰੀਆਂ
ਨਾਲ ਕੋਲੇ ਤਾਂ ਖੜ ਜਾ, ਕੋਲੇ ਤਾਂ ਖੜ ਜਾ।
ਹਜ਼ਾਰ ਲੱਖ ਦੀਆਂ ਲਾਤਾ।
ਤੂੰ ਬੱਕਰੀਆਂ ਲੈਣੀਆਂ ਨੇ ਹੁਣ?
ਸੱਤ ਹਜ਼ਾਰ ਘੱਟ
ਅੱਠ ਹਜ਼ਾਰ ਨਾ ਦੋ ਸੌ ਤੈਨੂੰ ਮਿਲਣ ਯਾਰ।
ਤੂੰ ਗੱਲ ਦੱਸ।
ਕਿੰਨੇ ਦੀਆਂ ਵਿਕਣੀਆਂ?
ਜਦ ਹੁਣ ਸਾਰਾ ਕੁਝ ਛੱਡ ਕੇ ਇੱਕ ਮਹੀਨੇ ਦੇ ਪੈਸੇ ਲੈਣੇ ਨੇ, ਪੰਜ ਘੱਟ ਲੱਖ ਦੀਆਂ ਹੱਥ
ਚੱਲ।
ਹਾਂ, ਇੱਥੇ ਹੈਗਾ ਸੀ ਸੌਦਾ, ਇੱਥੇ ਹੈਗਾ ਸੀਗਾ, ਜਮਾ ਸੈੱਟ ਹੈ। ਪਚਾਨਵੇਂ ਕਹਿਤਾ ਚਾਚੇ ਨੇ ਹੁਣ, ਪਚਾਨਵੇਂ ਕਹਿਤਾ ਹੁਣ ਤਾਂ।
ਦੋ ਹਜ਼ਾਰ ਦੀ ਫਰਕ। ਚੱਲ ਚੁਰਾਨਵੇਂ ਦੀ ਲੈ ਜਾ ਸਟਾਪ।
ਚਲੋ ਹੁਣ ਤਾਂ ਬਣਾਓ, ਹੁਣ ਤਾਂ ਬਣਾਓ ਬਾਈ ਸੌਦਾ ਯਾਰ।
ਕਿੰਨੇ ਦੀਆਂ ਵੇਚ ਦੇਂਗਾ ਪਰਮਜੀਤ?
ਇਹ
ਤੇਰੇ ਲਾਇ ਤੇ ਤਾਂ ਖੜੇ ਨੇਗਾ ਉਹ।
ਪੈਂਤੀ ਪੈਂਤੀ ਸੌ ਹੋ ਪਾ ਦਿਆਂਗੇ, ਪੈਂਤੀ ਸੌ ਘਟਾ
ਸੱਤ ਹਜ਼ਾਰ ਪੈਂਤੀ ਸੌ ਆਦੇ ਪਾ ਦੇ ਪੈਂਤੀ। ਇਹ ਤੁਹਾਨੂੰ ਫਿੱਟ ਆਉਂਦੀਆਂ ਨੇ, ਆਪਾਂ ਗਾਰੰਟੀ ਨਾਲ ਦੇ ਰਾਂਗੇ। ਬੱਕਰੀਆਂ ਦਿਖਾਣਾ ਤੁਹਾਨੂੰ ਵੀ ਤੁਹਾਡੇ ਲੈਣ ਵਾਲੀਆਂ ਨੇ, ਘਰੇ ਰੱਖਣ ਵਾਲੀਆਂ ਨੇ। ਕਿਉਂ ਚਾਚਾ?
ਹਾਂ,
ਘੋੜਿਆਂ ਵਰਗੀਆਂ ਬੱਕਰੀਆਂ ਨੇ, ਕੋਈ ਐ ਬੱਕਰੀਆਂ ਮਾੜੀਆਂ ਨਹੀਂ ਹੈਗੀਆਂ। ਡੇਢ ਲੱਖ ਰੁਪਏ ਚਾਚੇ ਨੇ ਮੰਗਿਆ ਸੀਗਾ, ਪਚਾਨਵੇਂ ਤੇ ਗੱਲ ਹੋ ਚੁੱਕੀ ਹੈਗੀ ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਵੀ ਵੀਰੇ ਜਰੂਰ ਦੱਸਿਆ ਕਰੋ ਹਨਾ ਯਾਰ ਵੀ ਹਾਂ ਇੰਨੇ ਦੀਆਂ ਹੈਗੀਆਂ ਤੇ ਇੰਨੇ ਦੀਆਂ ਨਹੀਂ ਹੈਗੀਆਂ ਤੇ ਹਨਾ। ਇਸੇ ਕਰਕੇ ਆਪਾਂ ਇਹ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦੇ ਤੇ ਚਾਰ ਬੱਕਰੀਆਂ ਨੇ, ਪੂਰੀਆਂ ਘੈਂਟ ਬੱਕਰੀਆਂ ਨੇ।
ਨਵੇਂ ਨੇ ਸਾਰੇ। ਸਾਰੀਆਂ ਬੱਕਰੀਆਂ ਨਵੀਆਂ ਨੇ।
ਨੰਬਰ ਬੋਲਿਓ ਜੀ ਤੁਸੀਂ ਚਾਚਾ।
ਚੁਰਾਸੀ ਦੋ ਸੌ ਉਨਾਸੀ ਅਠੱਤਰ ਇੱਕ ਸੌ ਬੱਤੀ।
ਚੁਰਾਸੀ ਦੋ ਸੌ ਉਨਾਸੀ ਅਠੱਤਰ ਇੱਕ ਸੌ ਬੱਤੀ ਚਾਚੇ ਦਾ ਨੰਬਰ ਹੈ ਜੀ।
ਅਠੱਤਰ ਇੱਕ ਸੌ ਬੱਤੀ। ਬੱਕਰੀਆਂ ਵੀ ਦਿਖਾ ਦੇ ਬਾਕੀ।
ਤੇ ਆਹ ਬੱਕਰੀਆਂ ਸਾਰੀਆਂ ਤੁਸੀਂ ਦੇਖ ਲਓ, ਕਮੈਂਟ ਕਰਕੇ ਜਰੂਰ ਦੱਸਿਓ ਹਨਾ। ਇਹ ਸਿਰੇ ਦੀਆਂ ਬੱਕਰੀਆਂ ਨੇ ਹੈਗੀਆਂ।
ਲੱਗ ਗਿਆ ਹੁਣ।
ਗੱਬਣ ਨੇ ਚਾਚਾ ਬੱਕਰੀਆਂ ਹਰੀਆਂ ਹਾਂ ਚਾਚਾ, ਗੱਬਣ ਨੇ ਚਾਰੇ।
ਮਿਲਣਗੀਆਂ।
ਦੇਖ ਦੇਖ ਦੇਖ
ਲਓ, ਚਾਰੇ ਗੱਬਣ ਨੇ ਬੱਕਰੀਆਂ।
ਗੱਬਣਾ ਦੀ ਗਾਰੰਟੀ ਲਏਗਾ ਚਾਚਾ?
ਪੱਕੀ ਆਪਣਾ ਘਰ ਦੀਆਂ ਬੱਕਰੀਆਂ।
ਘਰ ਦੀਆਂ ਬੱਕਰੀਆਂ
ਗੱਬਣਾਂ ਦੀ ਗਾਰੰਟੀ ਆ ਬਾਈ ਜੀ।
ਨਹੀਂ ਥਣ ਚ ਘੱਟ ਆਉਂਦਾ
ਜਾਂ ਥਾਂ ਦੇ ਵਿੱਚ ਇੱਥੋਂ ਜੋ ਬੱਕਰੀਆਂ ਮੈਂ ਹਕਾਊਂਗਾ।
ਹਾਂ ਠੀਕ ਹੈ।
ਹਾਂ, ਸਹੀ ਕਰਕੇ ਹਕਾਊਂਗਾ। ਗਾਹਾਂ ਦੇ ਘਰ ਜਾ ਕੇ ਕੁਛ ਮਰਜ਼ੀ ਹੋ ਜੇ ਭਾਈ।
ਸਹੀ ਹੈ।
ਚਾਚਾ ਕਹਿੰਦਾ ਮੰਡੀ ਦੀ ਪੂਰੀ ਤਸੱਲੀ ਹੈ ਵੀ ਮੰਡੀ 'ਚ ਆਪਾਂ ਥਣ ਥੱਲਾ ਸਾਰਾ ਕੁਝ ਚੈੱਕ ਕਰਾਵਾਂਗੇ। ਗੱਬਣ ਦੇ ਚਾਰੇ ਚਾਚਾ?
ਹਾਂ, ਆਪਣੇ ਹੋਈਆਂ ਨੇ ਇਹ।
ਚਾਰੇ ਬੱਕਰੀਆਂ ਗੱਬਣ
ਮੈਂ ਘਰ ਦੀਆਂ ਬੱਕਰੀਆਂ ਨੇ ਮੇਰੀਆਂ।
ਠੀਕ। ਤੇ ਬਾਕੀ ਮਿੰਗਣਾ ਮੁੰਗਣਾ ਵੀ ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਕਈ ਵਾਰ ਕੋਈ ਕਹਿੰਦਾ ਮਿੰਗਣਾ ਕਹੇ ਜੀਆਂ ਨੇ ਨਾ, ਉਹ ਵੀ ਤੁਸੀਂ ਦੇਖ ਸਕਦੇ ਹੋ ਬਾਈ। ਘੋੜਿਆਂ ਵਰਗੀਆਂ ਬੱਕਰੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਾਕੀ ਰੇਟ ਰੂਟ ਸਹੀ ਲੱਗਿਆ ਤੇ ਯਾਰ ਚਾਚੇ ਦੇ ਮਾਰ ਨੂੰ ਪਹਿਲਾਂ ਵੀ ਦੱਸਿਆ ਵਾ, ਥੋੜੀ ਮਜਬੂਰੀ ਕਰਕੇ ਵੇਚ ਵੇਚ ਰਿਹਾ ਸੀ ਬੱਕਰੀਆਂ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਯਾਰ ਹਨਾ ਵੀ ਕਿੰਨੇ ਕੁ ਦੀਆਂ ਹੈਗੀਆਂ ਤੇ ਚਾਰੇ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਪੂਰੀ ਘੈਂਟ ਗੱਲਬਾਤ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਮੈਂ ਨੱਬੇ ਲਾਇਆ।
ਹਜ਼ਾਰ ਰੁਪਏ ਦਾ ਕੋਈ
ਨੱਬੇ ਲਾਇਆ ਮੈਂ।
ਹਾਂ, ਮੇਰਾ ਰਾਮੂ ਨੇ ਕਹਿਤਾ, ਮੈਂ ਇਹ ਗੱਲ ਕਹੀ, ਮੇਰਾ ਰਾਮੂ ਨੇ ਕਹਿਤਾ, ਕਹਿੰਦਾ ਇਕਾਨਵੇਂ ਤੇ ਤੈਂ ਕਿਹਾ ਸੀ ਨਹੀਂ, ਤੂੰ ਕਹਿੰਦਾ ਜਿਵੇਂ ਰਾਮੂ ਨੇ ਕਹਤਾ ਉਵੇਂ ਠੀਕ ਹੈ।
ਨਾ। ਇਕਾਨਵੇਂ ਮੈਂ ਨਹੀਂ ਕਿਹਾ ਰਾਮੂ।
ਹਾਂ, ਜਿਵੇਂ ਰਾਮੂ ਨੇ ਕਹਿੰਦਾ ਨਾ ਇਕਾਨਵੇਂ ਕਹਿੰਦਾ ਚੱਲ।
ਨਹੀਂ ਨਹੀਂ ਹੋਈਆਂ।
ਓ ਚਾਚਾ ਤੇ ਦੇਖ ਇੱਕ ਗੱਲ ਤੂੰ ਜਾਣੀ।
ਨਾ ਨਾ ਨਾ।
ਤੈਂ ਜੰਟੇ
ਹੋ ਗਿਆ ਬਾਈ, ਇਕਾਨਵੇਂ ਦੀਆਂ ਦਬਾਓ। ਉਹਨੇ ਇਕਾਨਵੇਂ ਕਿਹਾ, ਮੈਂ ਨੱਬੇ ਦੀਆਂ ਕਿਹਾ।
ਚੱਲ ਹੋ ਗਿਆ, ਹੋ ਗਿਆ ਯਾਰ।
ਇਕਾਨਵੇਂ ਦੀ ਹੱਦ।
ਉਹ ਕਿੱਧਰ ਗਿਆ ਤੂੰ?
ਪਤਾ ਕੀ ਆ ਬਾਈ, ਜਿਵੇਂ ਮਿੱਤਰਤਾ ਹੈਗੀ ਹੁਣ ਇਹਨਾਂ ਦੀ।
ਫੇਰ ਆਪਾਂ ਯਾਰ ਹਜ਼ਾਰ ਪਤਾ ਫੜਾ ਦੂੰਗਾ ਯਾਰ ਬੱਕਰੀਆਂ ਕਾਹਦੋਂ ਯਾਰ ਕਰ ਰਹੇ
ਹਾਂ ਯਾਰ ਚਾਚੇ ਸਦੀਕ ਦਾ ਸੌਦਾ ਬਾਈ ਪੂਰਾ ਅੜਿਆ ਖੜਾ। ਡੇਢ ਲੱਖ ਰੁਪਇਆ ਬੱਕਰੀਆਂ ਦਾ ਮੰਗਿਆ ਸੀ, ਬੱਕਰੀਆਂ ਤੁਹਾਨੂੰ ਦਿਖਾਈ ਦਿੱਤੀਆਂ ਹਨਾ। ਤੇ ਡੇਢ ਤੋਂ ਚੱਲ ਹੁੰਦੇ ਹੀ ਆ, ਹੌਲੀ ਹੌਲੀ ਕਰਦੇ ਕਰਾਉਂਦੇ ਇੱਕ ਲੱਖ ਤੇ ਗੱਲ ਆ ਗਈ ਤੀ। ਲੱਖ ਤੋਂ ਚਾਚਾ ਕਹਿੰਦਾ ਮੈਂ ਪਚਾਨਵੇਂ ਦਾ ਦਿੰਨਾ, ਬਾਈ ਕਹਿੰਦਾ ਮੈਂ ਇੱਕ ਪੂਰਾ ਨੱਬੇ ਦੇਣਾ ਹਨਾ। ਤੇ ਮਿੱਤਰਤਾ ਨੇ ਵਿੱਚ ਪਾ ਕੇ ਹਜ਼ਾਰ ਰੁਪਇਆ ਹੋਰ ਵਧਾ ਤੇ ਇਕਾਨਵੇਂ ਤੇ, ਹੁਣ ਇਕਾਨਵੇਂ ਤੇ ਬਾਨਵੇਂ ਦੀ ਗੱਲ ਅੜੀ ਪਈ ਹੈਗੀ।
ਲੈ ਜਾਓ ਇਕਾਨਵੇਂ ਦੀਆਂ।
ਆ ਲਓ ਬਈ ਇਕਾਨਵੇਂ ਦੀਆਂ ਬਾਈ ਨੇ ਸੌਦਾ ਕਰਵਾਤਾ ਇਕਾਨਵੇਂ ਹਜ਼ਾਰ ਦਾ। ਤੇ
ਲਿਆਓ ਵੇ ਬੱਕਰੀਆਂ ਮੁੰਡਿਓ।
ਆਹ ਦੇਖ ਸਕਦੇ
ਬਾਤ ਆਈ ਕੀ ਲੈਣੇ ਆ?
ਹਾਂ ਗੱਲਬਾਤ
ਉਹ ਖੁਲਣੀ ਦਾ ਸੌਦਾ ਵਿੱਚ ਆ।
ਆਏ ਨਹੀਂ ਗੱਲ।
ਚੌਲ ਚੌਲ ਨਾ ਕਰੋ ਤੇ ਕੱਲ ਨੂੰ ਪੈਸੇ ਦੇਣੇ ਪਏ ਫੇਰ ਰੌਲਾ ਪਊਗਾ।
ਠੀਕ ਆ, ਠੀਕ ਆ।
ਇਹ ਗੱਲ ਕਿਸੇ ਨੇ ਬੜੀ ਹੈ।
ਹੈ ਨੱਬੇ ਦੀ।
ਨਾ ਕੱਲ ਮੇਰੀ ਜਿਹੜੀ ਗੱਲ ਇੱਕ ਮਹੀਨੇ ਦਾ ਸਹੀ ਆਧਾਰ।
ਨੱਬੇ ਦੀ। ਇੱਕ ਤੇ ਨੱਬੇ ਦੀ।
ਨਾ ਦੋ ਦੇ
ਨਾ ਇੱਕ
ਨਾ ਇੱਕ ਤੇ ਨੱਬੇ ਦੀ ਹੋਈ ਆ ਗੱਲ।
ਸਾਰੇ ਨੇ ਇੱਕ ਦੇ ਨੱਬੇ ਦੀ। ਗਲਤ ਗੱਲ ਨਹੀਂ, ਜਿਹੜੀ ਗੱਲ ਹੋ ਗਈ ਹੋ ਗਈ। ਇੱਕ ਮਹੀਨੇ ਦਾ ਆਉਂਦੀ ਦਸ ਤਰੀਕ ਤੱਕ ਪੈਸੇ ਦੇਣੇ ਨੇ।
ਪੈਸੇ ਤੁਹਾਨੂੰ ਕਾਹੇ ਨਹੀਂ
ਉਹਦਾ ਪਤਾ ਹੀ ਆਪਾਂ ਨੂੰ।
ਚੱਲ ਪੈਸੇ ਤਾਂ
ਉਹਦਾ ਪਤਾ ਹੀ ਹੈ।
ਬੱਕਰੀਆਂ ਹੁਣ ਲੈ ਕੇ ਜਾ।
ਚਾਚਾ
ਕਿੱਧਰ?
ਓਏ ਇਹ ਨਹੀਂ ਲੈ ਕੇ ਜਾਂਦਾ, ਇਹ ਤਾਂ ਤਾਂ ਹੀ ਤਾਂ ਹੀ ਤਾਂ ਝੂਠ ਵੱਢਿਆ ਕਹਿੰਦਾ।
ਮੇਰੇ ਕੋਲ ਤਾਂ ਸਕੂਟਰੀ ਹੁਣ ਮੈਂ
ਇਹੋ ਗੱਡੀ ਹੁਣ ਭੇਜ ਦੇਣਾ।
ਗੱਡੀ ਕਿਹੜੀ ਭੇਜੇਗਾ?
ਹੈਗੀ ਆ ਤਾਰੀ ਵਾਲੀ ਹੈਗੀ ਆ, ਭੇਜ ਦਿੰਨੇ ਆ। ਉਰੇ ਆ, ਕਰਾਇਆ ਭਾਜੀ।
ਮੈਂ ਲਿਖਾਈ ਤਾਂ ਕਰਾ ਦਈਏ। ਆ ਚੱਲ ਸਾਂਝੀ ਲਿਖਾਈ।
ਚਾਚਾ ਲਿਖਾਈ ਕਰਾ ਦੇ ਇੱਕ ਮਿੰਟ।
ਉਹ ਮੈਂ
ਕੀ ਕਰਦਾ ਹੈਗਾ? ਨਾ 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 ਖਾਈ ਤੇਰੀ।
ਹੁਣ ਲਿਖਾਈ ਤੇ ਗੱਲ ਲੜ ਗਈ ਭਾਈ। ਚਾਚਾ, ਲਿਖਾਈ ਹੁਣ ਕਰਾਤੀ, ਬੱਕਰੀਆਂ ਚਾਰੇ ਚਾਚੇ ਨੇ ਵੇਚਤੀਆਂ। ਅਹ ਇਕਾਨਵੇਂ ਹਜ਼ਾਰ ਤੱਕ ਦਾ ਸੌਦਾ ਭਾਈ ਹੋ ਗਿਆ ਹੈਨਾ, ਤੇ ਹੁਣ ਚੱਲੇ ਨੇ ਲਿਖਾਈ ਕਰਾਉਣ ਵਾਸਤੇ। ਇਕਾਨਵੇਂ ਹਜ਼ਾਰ ਦਾ ਚਾਚੇ ਸਦੀਕ ਦਾ ਬੱਕਰੀਆਂ ਦਾ ਚਾਰਾਂ ਦਾ ਸੌਦਾ ਹੋ ਚੁੱਕਿਆ ਜੀ। ਬੱਕਰੀਆਂ ਦਾ ਉੱਥੇ ਹੀ ਨੇ ਚਾਚਾ, ਲਿਖਾਈ ਲਿਖੋਈ ਕਰਾਤੀ, ਹੋ ਗਿਆ ਚਾਚੇ ਦਾ ਸੌਦਾ ਸਵੇਰ ਦਾ।
ਹਲੋ ਜੀ।
ਚੱਲ ਰਹੀ ਦੀ ਗੱਲਬਾਤ ਤੇ ਇੱਥੇ ਹੁੰਦੀ ਆ ਲਿਖਾਈ, ਫਸਟ ਤੇ ਇਹ ਕਾਊਂਟਰ ਲੱਗਿਆ ਹੁੰਦਾ।
ਆਪਣਾ ਜਾਸ ਹੋ ਗਿਆ।
ਲਓ ਜੀ ਚਾਚਾ, ਹੋ ਗਿਆ ਸੌਦਾ ਨਾ?
ਹਾਂ ਜੀ, ਹੋ ਗਿਆ।
ਅ, ਲਿਖਾਈ ਫਿਰ ਆਪੋ ਆਪਣੀ ਹੋ ਗਈ ਹੈ ਨਾ?
ਆਪਣਾ ਆਪਣੀ ਲਿਖਾਈ।
ਠੀਕ ਹੈ ਜੀ।